ਦੋਸਤੋ, ਕਿਸੇ ਨੇ ਸਹੀ ਕਿਹਾ ਕਿ ਜੇ ਆਵਾਜ਼ ਉੱਚੀ ਹੋਵੇ ਤਾਂ ਕੁਝ ਲੋਕ ਹੀ ਸੁਣਦੇ ਆ, ਪਰ ਜੇ ਗੱਲ ਉੱਚੀ ਹੋਵੇ ਤਾਂ ਬਹੁਤ ਸਾਰੇ ਲੋਕ ਸੁਣਦੇ ਆ। ਇੱਕ ਵਾਰੀ ਇੱਕ ਚੌਵੀ ਸਾਲ ਦਾ ਲੜਕਾ ਇੱਕ ਸੇਠ ਦੇ ਕੋਲ ਨੌਕਰੀ ਕਰਦਾ ਸੀ। ਉਹਦੇ ਮਾਪੇ ਇਸ ਦੁਨੀਆ ਵਿੱਚ ਨਹੀਂ ਸਨ। ਜ਼ਿੰਦਗੀ ਬਹੁਤ ਮੁਸ਼ਕਲ ਨਾਲ ਚੱਲ ਰਹੀ ਸੀ। ਉਹ ਰੋਜ਼ ਕੰਮ ਤੇ ਜਾਂਦਾ ਸੀ ਤੇ ਪੈਸੇ ਕਮਾ ਕੇ ਘਰ ਆਉਂਦਾ ਸੀ, ਖਾਣਾ ਬਣਾਉਂਦਾ ਸੀ, ਖਾਂਦਾ ਸੀ ਤੇ ਸੌਂ ਜਾਂਦਾ ਸੀ। ਇੱਕ ਦਿਨ ਉਹਨੇ ਦੇਖਿਆ ਕਿ ਇੱਕ ਬੁੱਢਾ ਫਕੀਰ ਤਿੰਨ ਥੈਲੇ ਆਪਣੀ ਪਿੱਠ ਤੇ ਲੱਦ ਕੇ ਇੱਕ ਸ਼ਹਿਰ ਤੋਂ ਦੂਜੇ ਸ਼ਹਿਰ ਵੱਲ ਜਾ ਰਿਹਾ ਸੀ। ਉਹ ਕਾਫੀ ਬੁੱਢੇ ਵੀ ਸਨ ਤੇ ਕਾਫੀ ਚਿਰ ਤੋਂ ਉੱਦਾਂ ਹੀ ਸਫ਼ਰ ਕਰ ਰਹੇ ਸਨ ਤੇ ਆਖਿਰਕਾਰ ਚੱਲਦੇ ਚੱਲਦੇ ਉਹ ਥੱਕ ਗਏ ਤੇ ਇੱਕ ਦਰਖਤ ਦੇ ਥੱਲੇ ਬੈਠ ਗਏ। ਉਦੋਂ ਹੀ ਉਹਨਾਂ ਦੀ ਨਜ਼ਰ ਇੱਕ ਨੌਜਵਾਨ ਮੁੰਡੇ ਤੇ ਪਈ। ਉਹ ਵੀ ਉਸੇ ਰਸਤੇ ਤੋਂ ਜਾ ਰਿਹਾ ਸੀ ਜਿਸ ਦਿਸ਼ਾ ਵੱਲ ਬੁੱਢੇ ਫਕੀਰ ਨੇ ਜਾਣਾ ਸੀ। ਉਹ ਮੁੰਡਾ ਉਸ ਬੁੱਢੇ ਫਕੀਰ ਦੇ ਕੋਲੋਂ ਦੀ ਲੰਘਿਆ। ਬੁੱਢੇ ਫਕੀਰ ਨੇ ਉਸ ਮੁੰਡੇ ਨੂੰ ਕਿਹਾ, ਸੁਣੋ ਬੇਟਾ, ਕੀ ਤੂੰ ਮੇਰੀ ਥੋੜ੍ਹੀ ਜਿਹੀ ਮਦਦ ਕਰ ਸਕਦਾ ਹੈ? ਇਹ ਥੈਲੇ ਬਹੁਤ ਭਾਰੇ ਹੈ। ਮੈਂ ਬੁੱਢਾ ਹੋ ਚੁੱਕਿਆ ਹਾਂ ਤੇ ਜ਼ਿਆਦਾ ਸਮੇਂ ਤੱਕ ਇਹਨਾਂ ਦਾ ਭਾਰ ਨਹੀਂ ਚੁੱਕ ਸਕਦਾ ਤੇ ਮੈਂ ਬਹੁਤ ਜ਼ਿਆਦਾ ਥੱਕ ਵੀ ਚੁੱਕਿਆ ਹਾਂ। ਤੂੰ ਮੇਰੇ ਨਾਲ ਇੱਕ ਥੈਲਾ ਚੁੱਕ ਕੇ ਮੇਰੀ ਮਦਦ ਕਰ ਦੇ ਤੇ ਦੂਜੇ ਪਿੰਡ ਤੱਕ ਪਹੁੰਚਾ ਦੇ। ਇਹਦੇ ਬਦਲੇ ਮੈਂ ਤੈਨੂੰ ਤਿੰਨ ਸੋਨੇ ਦੇ ਸਿੱਕੇ ਦੇਵਾਂਗਾ। ਉਹ ਲੜਕਾ ਉਸ ਬੁੱਢੇ ਫਕੀਰ ਦੀਆਂ ਸਾਰੀਆਂ ਗੱਲਾਂ ਸੁਣਦਾ ਤੇ ਉਸ ਫਕੀਰ ਨੂੰ ਕਹਿੰਦਾ, ਕੋਈ ਗੱਲ ਨਹੀਂ ਬਾਬਾ ਜੀ, ਮੈਂ ਤੁਹਾਡੀ ਮਦਦ ਕਰਨ ਲਈ ਤਿਆਰ ਹਾਂ, ਤੁਸੀਂ ਦੱਸੋ ਕਿੱਥੇ ਜਾਣਾ? ਇਹ ਕਹਿ ਕੇ ਉਸ ਲੜਕੇ ਨੇ ਉਸ ਫਕੀਰ ਦਾ ਇੱਕ ਥੈਲਾ ਚੁੱਕ ਲਿਆ ਤੇ ਮੋਢੇ ਤੇ ਰੱਖ ਲਿਆ। ਉਦੋਂ ਉਸ ਲੜਕੇ ਨੂੰ ਅਹਿਸਾਸ ਹੋਇਆ ਵੀ ਇਹ ਥੈਲਾ ਤਾਂ ਸੱਚਮੁੱਚ ਬੜਾ ਭਾਰੀ ਹੈ। ਉਹ ਲੜਕਾ ਤੇ ਉਹ ਬੁੱਢਾ ਫਕੀਰ ਦੋਨੋਂ ਅੱਗੇ ਵੱਲ ਤੁਰ ਪਏ। ਥੋੜ੍ਹੀ ਦੂਰ ਅੱਗੇ ਚੱਲਦੇ ਚੱਲਦੇ ਉਹ ਪਿੰਡ ਖਤਮ ਹੋਣ ਲੱਗਾ। ਅੱਗੇ ਸੁੰਨਸਾਨ ਰਸਤਾ ਸੀ। ਉਸ ਲੜਕੇ ਨੇ ਉਸ ਬੁੱਢੇ ਫਕੀਰ ਨੂੰ ਪੁੱਛਿਆ ਕਿ ਬਾਬਾ ਜੀ, ਇਸ ਥੈਲੇ 'ਚ ਇੱਦਾਂ ਦਾ ਕੀ ਹੈ ਜਿਹਦੇ ਨਾਲ ਇਹਦਾ ਇੰਨਾ ਭਾਰ ਹੈ? ਬੁੱਢੇ ਫਕੀਰ ਨੇ ਉਸ ਲੜਕੇ ਨੂੰ ਜਵਾਬ ਦਿੱਤਾ, ਕੁਛ ਨਹੀਂ ਬੇਟਾ, ਬਸ ਇਹਦੇ 'ਚ ਤਾਂਬੇ ਦੇ ਕੁਝ ਸਿੱਕੇ ਭਰੇ ਹੋਏ ਹੈ ਜਿਹਦੇ ਕਰਕੇ ਇਹ ਥੈਲੇ ਦਾ ਇੰਨਾ ਭਾਰ ਹੈ। ਉਸ ਫਕੀਰ ਦੀ ਗੱਲ ਸੁਣ ਕੇ ਉਹ ਮੁੰਡਾ ਮਨ ਹੀ ਮਨ ਸੋਚਣ ਲੱਗਾ, ਲੱਗਦਾ ਹੈ ਇਹ ਬਾਬਾ ਜ਼ਰੂਰ ਕੋਈ ਵਪਾਰੀ ਹੈ, ਤਾਂ ਹੀ ਤਾਂ ਇੰਨੇ ਸਾਰੇ ਤਾਂਬੇ ਦੇ ਸਿੱਕੇ ਲੈ ਕੇ ਚੱਲ ਰਹੇ ਨੇ। ਤੇ ਨਾਲ ਹੀ ਉਹਦੇ ਮਨ 'ਚ ਇੱਕ ਹੋਰ ਖਿਆਲ ਆਇਆ, ਮੈਂ ਕੀ ਕਰਨਾ, ਮੈਂ ਤਾਂ ਇਹ ਥੈਲਾ ਸਿਰਫ ਦੂਸਰੇ ਪਿੰਡ ਤੱਕ ਪਹੁੰਚਾਉਣਾ ਹੈ। ਜਦੋਂ ਉਹਦੇ ਮਨ 'ਚ ਇਹ ਖਿਆਲ ਆਇਆ ਤਾਂ ਉਹਨੇ ਤਾਂਬੇ ਦੇ ਸਿੱਕਿਆਂ ਦਾ ਖਿਆਲ ਆਪਣੇ ਮਨ 'ਚੋਂ ਕੱਢ ਦਿੱਤਾ ਤੇ ਮਸਤੀ ਨਾਲ ਉਹ ਅੱਗੇ ਵੱਲ ਤੁਰ ਪਿਆ। ਚਲਦੇ ਚਲਦੇ ਥੋੜ੍ਹਾ ਜਿਹਾ ਹੋਰ ਸਮਾਂ ਲੰਘ ਗਿਆ ਤੇ ਉਹ ਦੋਨੋਂ ਇੱਕ ਨਦੀ ਦੇ ਕਿਨਾਰੇ ਜਾ ਪੁੱਜੇ। ਉਹ ਮੁੰਡਾ ਵਧੀਆ ਕੱਦ-ਕਾਠ ਵਾਲਾ ਤੇ ਕਾਫੀ ਚੁਸਤ ਤੇ ਤੰਦਰੁਸਤ ਸੀ, ਇਸ ਕਰਕੇ ਉਹ ਬਿਨਾਂ ਸੋਚੇ ਸਮਝੇ ਉਸ ਨਦੀ ਵਿੱਚ ਉਤਰ ਜਾਂਦਾ। ਪਰ ਉਹ ਫਕੀਰ ਅਜੇ ਵੀ ਕਿਨਾਰੇ ਤੇ ਹੀ ਖੜ੍ਹੇ ਸਨ। ਫਿਰ ਉਹ ਮੁੰਡਾ ਉਸ ਫਕੀਰ ਨੂੰ ਕਹਿੰਦਾ, ਕੀ ਹੋਇਆ ਬਾਬਾ ਜੀ, ਚਲੋ ਆਓ, ਸਾਨੂੰ ਇਹ ਨਦੀ ਪਾਰ ਕਰਨੀ ਪਵੇਗੀ, ਤਾਂ ਹੀ ਤਾਂ ਅਸੀਂ ਉਸ ਪਿੰਡ ਤੱਕ ਪਹੁੰਚ ਪਾਵਾਂਗੇ। ਅੱਗੋਂ ਉਹ ਫਕੀਰ ਉਸ ਮੁੰਡੇ ਨੂੰ ਕਹਿੰਦੇ ਆ, ਮੈਨੂੰ ਪਤਾ ਹੈ ਪੁੱਤਰ ਕਿ ਸਾਨੂੰ ਇਹ ਨਦੀ ਪਾਰ ਕਰਨੀ ਪਏਗੀ, ਪਰ ਤੈਨੂੰ ਪਤਾ ਹੀ ਹੈ ਕਿ ਹੁਣ ਮੈਂ ਬੁੱਢਾ ਹੋ ਚੁੱਕਿਆ ਹਾਂ ਤੇ ਦੋ ਦੋ ਥੈਲੇ ਚੁੱਕ ਕੇ ਮੈਂ ਇਹ ਨਦੀ ਪਾਰ ਨਹੀਂ ਕਰ ਸਕਦਾ। ਜੇ ਮੇਰਾ ਪੈਰ ਫਿਸਲ ਗਿਆ ਤਾਂ ਕੀ ਹੋਏਗਾ? ਤੂੰ ਮੇਰਾ ਇੱਕ ਹੋਰ ਥੈਲਾ ਚੱਕ ਸਕਦਾ ਹੈ?
ਇਹਦੇ ਬਦਲੇ ਵੀ ਮੈਂ ਤੈਨੂੰ ਤਿੰਨ ਹੋਰ ਸੋਨੇ ਦੇ ਸਿੱਕੇ ਦੇਵਾਂਗਾ। ਇਹ ਸੁਣ ਕੇ ਉਹ ਮੁੰਡਾ ਮੁਸਕਰਾਉਂਦੇ ਹੋਏ ਉਸ ਫਕੀਰ ਨੂੰ ਕਹਿੰਦਾ, ਬਾਬਾ ਜੀ, ਤੁਸੀਂ ਮੈਨੂੰ ਸ਼ਰਮਿੰਦਾ ਕਰ ਰਹੇ ਹੋ। ਜੇ ਤੁਸੀਂ ਮੈਨੂੰ ਸੋਨੇ ਦੇ ਸਿੱਕੇ ਨਾ ਵੀ ਦਿਓ ਤਾਂ ਵੀ ਮੈਂ ਤੁਹਾਡਾ ਕੰਮ ਕਰਾਂਗਾ। ਮੈਂ ਤੁਹਾਨੂੰ ਉਸ ਦੂਜੇ ਪਿੰਡ ਤੱਕ ਜ਼ਰੂਰ ਪਹੁੰਚਾਵਾਂਗਾ। ਅੱਗੋਂ ਉਹ ਫਕੀਰ ਮੁਸਕਰਾਉਂਦੇ ਹੋਏ ਉਸ ਲੜਕੇ ਨੂੰ ਕਹਿੰਦੇ ਨੇ, ਬੇਟਾ, ਤੂੰ ਤਾਂ ਬਹੁਤ ਹੀ ਭਲਾ ਇਨਸਾਨ ਲੱਗਦਾ। ਇੰਨਾ ਕਹਿ ਕੇ ਉਸਨੇ ਉਹ ਦੂਜਾ ਥੈਲਾ ਵੀ ਉਸ ਲੜਕੇ ਨੂੰ ਫੜਾ ਦਿੱਤਾ। ਉਸ ਲੜਕੇ ਨੇ ਜਦੋਂ ਉਹ ਥੈਲਾ ਆਪਣੇ ਮੋਢੇ ਤੇ ਰੱਖਿਆ ਤਾਂ ਉਹਨੂੰ ਉਹ ਵੀ ਜ਼ਿਆਦਾ ਭਾਰਾ ਲੱਗਿਆ, ਪਰ ਉਹਨੇ ਉਦੋਂ ਕੁਝ ਨਹੀਂ ਕਿਹਾ। ਜਿਵੇਂ ਤਿਵੇਂ ਕਰਕੇ ਉਹਨਾਂ ਦੋਨਾਂ ਨੇ ਉਹ ਨਦੀ ਪਾਰ ਕਰ ਲਈ। ਨਦੀ ਪਾਰ ਕਰਨ ਤੋਂ ਬਾਅਦ ਗੱਲਾਂ-ਗੱਲਾਂ ਵਿੱਚ ਹੀ ਉਸ ਲੜਕੇ ਨੇ ਉਸ ਫਕੀਰ ਨੂੰ ਕਿਹਾ, ਬਾਬਾ ਜੀ, ਇਹ ਦੂਜੇ ਥੈਲੇ 'ਚ ਕੀ ਹੈ? ਇਹ ਵੀ ਬਹੁਤ ਭਾਰਾ ਹੈ। ਅੱਗੋਂ ਉਸ ਫਕੀਰ ਨੇ ਉਸ ਮੁੰਡੇ ਨੂੰ ਜਵਾਬ ਦਿੱਤਾ, ਬੇਟਾ, ਇਹਦੇ 'ਚ ਚਾਂਦੀ ਦੇ ਸਿੱਕੇ ਹੈ, ਤਾਂ ਹੀ ਇਹ ਥੈਲਾ ਇੰਨਾ ਭਾਰਾ ਹੈ। ਉਸ ਫਕੀਰ ਦੀਆਂ ਇਹ ਸਾਰੀਆਂ ਗੱਲਾਂ ਸੁਣ ਕੇ ਉਸ ਮੁੰਡੇ ਦਾ ਦਿਮਾਗ ਹੁਣ ਤੇਜ਼-ਤੇਜ਼ ਕੰਮ ਕਰਨ ਲੱਗ ਪਿਆ। ਉਹ ਸੋਚ ਰਿਹਾ ਸੀ ਵੀ ਇੱਕ ਥੈਲੇ 'ਚ ਤਾਂਬੇ ਦੇ ਸਿੱਕੇ ਹੈ ਤੇ ਦੂਜੇ 'ਚ ਚਾਂਦੀ ਦੇ ਸਿੱਕੇ। ਇੱਦਾਂ ਲੱਗਦਾ ਹੈ ਕਿ ਇਹ ਫਕੀਰ ਕਿਤੋਂ ਦੂਰੋਂ ਆ ਰਿਹਾ ਹੈ ਤੇ ਉਹਨਾਂ ਨੇ ਆਪਣੀ ਸਾਰੀ ਜ਼ਮੀਨ ਜਾਇਦਾਦ ਵੇਚ ਕੇ ਇਹ ਸਾਰੇ ਸਿੱਕੇ ਇਕੱਠੇ ਕੀਤੇ ਹਨ, ਤਾਂ ਹੀ ਤਾਂ ਉਹ ਇੰਨਾ ਧਨ ਲੈ ਕੇ ਚੱਲ ਰਿਹਾ। ਪਰ ਉਹ ਲੜਕਾ ਉਸ ਫਕੀਰ ਨੂੰ ਕੁਝ ਨਹੀਂ ਕਹਿੰਦਾ। ਉਹ ਦੋਨੋਂ ਰਸਤੇ 'ਚ ਚੁੱਪਚਾਪ ਅੱਗੇ ਤੁਰਦੇ ਜਾਂਦੇ ਨੇ। ਕੁਝ ਦੂਰ ਅੱਗੇ ਫਿਰ ਇੱਕ ਸੁੰਨਸਾਨ ਰਸਤਾ ਆ ਜਾਂਦਾ ਹੈ। ਉਸ ਸੁੰਨਸਾਨ ਰਸਤੇ ਨੂੰ ਦੇਖ ਕੇ ਉਸ ਲੜਕੇ ਦੇ ਮਨ 'ਚ ਅਲੱਗ-ਅਲੱਗ ਤਰ੍ਹਾਂ ਦੇ ਵਿਚਾਰ ਪੈਦਾ ਹੋਣ ਲੱਗ ਪਏ। ਉਹ ਇਹ ਸੋਚਣ ਲੱਗਾ ਵੀ ਇਹ ਤਾਂ ਸੁੰਨਸਾਨ ਰਸਤਾ ਹੈ, ਜੇ ਮੈਂ ਇਹ ਸਿੱਕੇ ਲੈ ਕੇ ਦੌੜ ਵੀ ਜਾਵਾਂ ਤਾਂ ਇਹ ਫਕੀਰ ਕਿਹੜਾ ਮੈਨੂੰ ਫੜ ਪਾਵੇਗਾ, ਤੇ ਇਸ ਤੋਂ ਇਲਾਵਾ ਤਾਂ ਕੋਈ ਹੋਰ ਇੱਥੇ ਹੈ ਵੀ ਨਹੀਂ ਜਿਹੜਾ ਇਹਨਾਂ ਦੀ ਮਦਦ ਕਰ ਸਕੇ। ਉੱਦਾਂ ਵੀ ਇਹ ਬਹੁਤ ਸਾਰੇ ਸਿੱਕੇ ਹੈ, ਮੈਂ ਇਹਨਾਂ ਨਾਲ ਇੱਕ ਵਧੀਆ ਦੁਕਾਨ ਖਰੀਦ ਸਕਦਾ ਹਾਂ ਤੇ ਆਪਣਾ ਨਵਾਂ ਵਪਾਰ ਸ਼ੁਰੂ ਕਰ ਸਕਦਾ ਹਾਂ। ਤੇ ਉੱਦਾਂ ਵੀ ਇਹ ਬੁੱਢਾ ਫਕੀਰ ਇਹਨਾਂ ਇੰਨੇ ਪੈਸਿਆਂ ਦਾ ਕਰੇਗਾ ਕੀ? ਇਹਦੇ ਨਾਲੋਂ ਚੰਗਾ ਹੈ ਮੈਂ ਹੀ ਰੱਖ ਲੈਣਾ ਇਹਨਾਂ ਨੂੰ। ਉਹ ਲੜਕਾ ਇਹ ਸਭ ਸੋਚ ਹੀ ਰਿਹਾ ਸੀ ਵੀ ਉਹਨੂੰ ਆਪਣੇ ਆਪ ਤੇ ਹੈਰਾਨੀ ਹੋਣ ਲੱਗ ਪਈ। ਉਹ ਯਾਰ, ਮੈਂ ਇਹ ਕੀ ਸੋਚ ਰਿਹਾ ਹਾਂ? ਇਹ ਫਕੀਰ ਪਤਾ ਨਹੀਂ ਕਿੱਥੋਂ ਆ ਰਹੇ ਹੋਣੇ ਐ ਤੇ ਪਤਾ ਨਹੀਂ ਕਿੰਨੀ ਮਿਹਨਤ ਕਰਕੇ ਇਹਨਾਂ ਨੇ ਇੰਨੇ ਪੈਸੇ ਇਕੱਠੇ ਕੀਤੇ ਹੋਣੇ ਐ। ਮੈਨੂੰ ਇਸ ਬੁੱਢੇ ਫਕੀਰ ਦਾ ਫਾਇਦਾ ਨਹੀਂ ਚੁੱਕਣਾ ਚਾਹੀਦਾ। ਨਹੀਂ ਨਹੀਂ, ਮੈਨੂੰ ਐਦਾਂ ਨਹੀਂ ਕਰਨਾ ਚਾਹੀਦਾ। ਉਸ ਲੜਕੇ ਨੇ ਕੁਝ ਸਮੇਂ ਲਈ ਆਪਣੇ ਮਨ ਦੇ ਵਿਚਾਰਾਂ ਨੂੰ ਕਾਬੂ ਕਰ ਹੀ ਲਿਆ, ਪਰ ਥੋੜ੍ਹੀ ਦੇਰ ਬਾਅਦ ਉਹਦੇ ਮਨ ਦੇ ਵਿਚਾਰ ਦੇਖਦੇ ਹੀ ਦੇਖਦੇ ਉਹਦੇ ਤੇ ਭਾਰੀ ਪੈਣ ਲੱਗ ਪਏ। ਉਹ ਲੜਕਾ ਦੋ ਥੈਲੇ ਲੈ ਕੇ ਫਕੀਰ ਦੇ ਪਿੱਛੇ-ਪਿੱਛੇ ਚੱਲ ਰਿਹਾ ਸੀ। ਕੁਝ ਦੂਰ ਅੱਗੇ ਚੱਲਣ ਤੋਂ ਬਾਅਦ ਇੱਕ ਪਹਾੜੀ ਆਈ। ਉਦੋਂ ਉਹ ਫਕੀਰ ਉਸ ਲੜਕੇ ਨੂੰ ਕਹਿੰਦੇ ਐ, ਪੁੱਤ, ਮੈਂ ਇਹ ਪਹਾੜੀ ਨਹੀਂ ਚੜ੍ਹ ਸਕਾਂਗਾ, ਮੈਂ ਬਹੁਤ ਬੁੱਢਾ ਹੋ ਚੁੱਕਿਆ ਹਾਂ ਤੇ ਮੇਰੇ ਗੋਡਿਆਂ ਵਿੱਚ ਵੀ ਦਰਦ ਰਹਿੰਦਾ ਹੈ। ਜੇ ਤੂੰ ਮੇਰਾ ਤੀਸਰਾ ਥੈਲਾ ਵੀ ਚੁੱਕ ਲਵੇਂ ਤਾਂ ਮੈਂ ਤੈਨੂੰ ਤਿੰਨ ਹੋਰ ਸੋਨੇ ਦੇ ਸਿੱਕੇ ਦਵਾਂਗਾ, ਪਰ ਯਾਦ ਰੱਖੀਂ ਇਹਨਾਂ ਨੂੰ ਕਿਤੇ ਸੁੱਟੀ ਨਾ, ਕਿਤੇ ਇਹ ਥੈਲੇ ਖੁੱਲ੍ਹ ਨਾ ਜਾਣ। ਅੱਗੋਂ ਉਸ ਲੜਕੇ ਨੇ ਉਸ ਫਕੀਰ ਨੂੰ ਪੁੱਛਿਆ, ਕਿਉਂ ਬਾਬਾ ਜੀ, ਇਹਦੇ 'ਚ ਇੱਦਾਂ ਦਾ ਹੈ ਕੀ ਹੈ?
ਅੱਗੋਂ ਉਸ ਫਕੀਰ ਨੇ ਲੜਕੇ ਨੂੰ ਜਵਾਬ ਦਿੱਤਾ, ਪੁੱਤ, ਇਹਦੇ 'ਚ ਸੋਨੇ ਦੇ ਸਿੱਕੇ ਐ। ਇਹ ਸੁਣ ਕੇ ਉਹ ਲੜਕਾ ਮਨ ਹੀ ਮਨ ਬਹੁਤ ਖੁਸ਼ ਹੋਇਆ। ਉਹਨੇ ਚੁੱਪਚਾਪ ਉਹ ਥੈਲਾ ਵੀ ਫਕੀਰ ਕੋਲੋਂ ਲੈ ਲਿਆ। ਫਿਰ ਉਹ ਦੋਨੋਂ ਰਸਤੇ 'ਚ ਅੱਗੇ ਵੱਲ ਨੂੰ ਤੁਰ ਪਏ। ਹੁਣ ਫਕੀਰ ਬਿਨਾਂ ਕੋਈ ਭਾਰ ਚੁੱਕੇ ਆਰਾਮ ਨਾਲ ਪਹਾੜ ਦੀ ਚੜ੍ਹਾਈ ਚੜ੍ਹ ਰਹੇ ਸਨ, ਪਰ ਉਹ ਨੌਜਵਾਨ ਮੁੰਡਾ ਜੋ ਪਿੱਛੇ ਪਿੱਛੇ ਸੀ, ਭਾਰ ਹੋਣ ਕਰਕੇ ਬਹੁਤ ਹੌਲੀ-ਹੌਲੀ ਚੱਲ ਰਿਹਾ ਸੀ। ਪਰ ਜਦੋਂ ਤੋਂ ਉਹਨੇ ਸੋਨੇ ਦਾ ਨਾਮ ਸੁਣਿਆ ਸੀ, ਅੰਦਰੋਂ ਉਹਦਾ ਮਨ ਖੁਸ਼ੀ ਵਿੱਚ ਨੱਚ ਰਿਹਾ ਸੀ। ਉਹ ਮਨ ਹੀ ਮਨ ਸੋਚ ਰਿਹਾ ਸੀ, ਜੇ ਮੈਨੂੰ ਇਹ ਸਾਰਾ ਧਨ ਮਿਲ ਜਾਵੇ ਤਾਂ ਮੇਰੀ ਸਾਰੀ ਜ਼ਿੰਦਗੀ ਆਰਾਮ ਨਾਲ ਕੱਟੀ ਜਾਵੇਗੀ। ਵੈਸੇ ਵੀ ਤਾਂ ਇਹ ਫਕੀਰ ਬੁੱਢਾ ਹੋ ਚੁੱਕਿਆ ਹੈ, ਇਹਨੂੰ ਇੰਨੇ ਪੈਸਿਆਂ ਦੀ ਕੀ ਲੋੜ ਹੈ? ਇਹਨਾਂ ਦੀ ਜ਼ਿੰਦਗੀ ਤਾਂ ਉੱਦਾਂ ਵੀ ਕੱਟੀ ਚੁੱਕੀ ਹੈ। ਮੈਂ ਇੱਕ ਕੰਮ ਕਰਦਾ, ਇਹ ਸਾਰੇ ਪੈਸੇ ਲੈ ਕੇ ਇੱਥੋਂ ਭੱਜ ਜਾਨਾ। ਕਰੋੜਾਂ ਵਿਚਾਰ ਉੱਠ ਰਹੇ ਸਨ ਉਸ ਲੜਕੇ ਦੇ ਮਨ 'ਚ। ਲੜਕੇ ਦਾ ਮਨ ਹੁਣ ਉਸ ਦੇ ਦਿਮਾਗ ਤੇ ਪੂਰੀ ਤਰ੍ਹਾਂ ਹਾਵੀ ਹੋ ਚੁੱਕਿਆ ਸੀ। ਪਰ ਉਦੋਂ ਹੀ ਉਸ ਲੜਕੇ ਦੇ ਮਨ 'ਚ ਇੱਕ ਹੋਰ ਵਿਚਾਰ ਪੈਦਾ ਹੋਇਆ। ਹੁਣ ਉਹ ਮੁੰਡਾ ਇਹ ਸੋਚ ਰਿਹਾ ਸੀ, ਮੈਨੂੰ ਲੱਗਦਾ ਇਹ ਫਕੀਰ ਕੋਈ ਚੋਰ ਹੈ, ਨਹੀਂ ਤਾਂ ਇੰਨੇ ਸਾਰੇ ਸੋਨੇ ਦੇ ਸਿੱਕੇ ਇਹਦੇ ਕੋਲ ਕਿੱਥੋਂ ਆਉਣਗੇ? ਜੇ ਇਹ ਕੋਈ ਵਪਾਰੀ ਹੁੰਦਾ ਤਾਂ ਇਸ ਤਰ੍ਹਾਂ ਪੈਦਲ ਯਾਤਰਾ ਨਾ ਕਰਦਾ। ਜੇ ਇਹਨਾਂ ਕੋਲ ਇੰਨੇ ਪੈਸੇ ਸਨ ਤਾਂ ਇਹ ਕਿਸੇ ਨਾ ਕਿਸੇ ਸਾਧਨ ਦਾ ਇੰਤਜ਼ਾਮ ਤਾਂ ਕਰ ਹੀ ਸਕਦੇ ਸਨ। ਪੱਕਾ ਇਹ ਕੋਈ ਚੋਰ ਹੈ ਤੇ ਚੋਰ ਕੋਲੋਂ ਚੋਰੀ ਕਰਨ 'ਚ ਕੀ ਬੁਰਾ ਹੈ? ਇਹ ਸੋਚਦਾ ਸੋਚਦਾ ਉਹ ਨੌਜਵਾਨ ਤੇਜ਼-ਤੇਜ਼ ਉਸ ਫਕੀਰ ਤੋਂ ਅੱਗੇ ਵੱਲ ਤੁਰਦਾ ਗਿਆ ਤੇ ਦੇਖਦੇ ਹੀ ਦੇਖਦੇ ਉਹ ਫਕੀਰ ਤੋਂ ਅੱਗੇ ਨਿਕਲ ਚੁੱਕਿਆ ਸੀ। ਤੇ ਹੁਣ ਉਹ ਇਹ ਸੋਚ ਰਿਹਾ ਸੀ ਕਿ ਜਿਵੇਂ ਹੀ ਪਹਾੜ ਦੀ ਢਲਾਣ ਆਵੇਗੀ, ਮੈਂ ਇਹ ਤਿੰਨੇ ਥੈਲੇ ਲੈ ਕੇ ਭੱਜ ਜਾਵਾਂਗਾ। ਇਹ ਸਾਰੇ ਪੈਸੇ ਮੇਰੇ ਹੋ ਜਾਣਗੇ ਤੇ ਮੇਰੀ ਗਰੀਬੀ ਵੀ ਹਮੇਸ਼ਾ ਲਈ ਦੂਰ ਹੋ ਜਾਵੇਗੀ। ਮੈਂ ਜੋ ਚਾਹਾਂਗਾ ਉਹ ਕਰ ਪਾਵਾਂਗਾ। ਦੇਖਦੇ ਹੀ ਦੇਖਦੇ ਉਹ ਦੋਨੋਂ ਪਹਾੜ ਦੀ ਚੋਟੀ ਤੇ ਪਹੁੰਚ ਚੁੱਕੇ ਸਨ। ਹੁਣ ਢਲਾਣ ਦਾ ਰਸਤਾ ਸ਼ੁਰੂ ਹੋਣ ਵਾਲਾ ਸੀ। ਉਦੋਂ ਹੀ ਉਹ ਨੌਜਵਾਨ ਉਸ ਫਕੀਰ ਤੋਂ ਨਜ਼ਰਾਂ ਬਚਾ ਕੇ ਤਿੰਨੋਂ ਥੈਲੇ ਲੈ ਕੇ ਉੱਥੋਂ ਭੱਜ ਨਿਕਲਿਆ। ਹੁਣ ਉਸ ਨੌਜਵਾਨ ਨੂੰ ਆਪਣਾ ਸਰੀਰ ਬੜਾ ਹੌਲਾ ਮਹਿਸੂਸ ਹੋ ਰਿਹਾ ਸੀ। ਉਹਨੂੰ ਉਹ ਤਿੰਨੋਂ ਥੈਲਿਆਂ ਦਾ ਭਾਰ ਮਹਿਸੂਸ ਹੀ ਨਹੀਂ ਹੋ ਰਿਹਾ ਸੀ। ਹੁਣ ਦੌੜਦੇ ਦੌੜਦੇ ਤੇ ਬਚਦੇ ਬਚਾਉਂਦੇ ਕਿਸੇ ਤਰ੍ਹਾਂ ਉਹ ਨੌਜਵਾਨ ਆਪਣੇ ਘਰ ਪਹੁੰਚਿਆ। ਉਹਦੀ ਖੁਸ਼ੀ ਦਾ ਕੋਈ ਠਿਕਾਣਾ ਨਹੀਂ ਸੀ। ਉਹਨੇ ਸੋਚਿਆ, ਹੁਣ ਮੈਨੂੰ ਇਹਨਾਂ ਥੈਲਿਆਂ ਵਿੱਚੋਂ ਸਾਰੇ ਪੈਸੇ ਕੱਢ ਲੈਣੇ ਚਾਹੀਦੇ ਆ। ਇਹ ਸੋਚ ਕੇ ਜਦੋਂ ਉਹਨੇ ਥੈਲੇ ਖੋਲ੍ਹੇ ਤਾਂ ਪਹਿਲੇ ਥੈਲੇ ਵਿੱਚ ਉਹਨੂੰ ਲੋਹੇ ਦੇ ਜੰਗ ਲੱਗੇ ਸਿੱਕੇ ਮਿਲੇ। ਇਹ ਦੇਖ ਕੇ ਉਹਨੂੰ ਯਕੀਨ ਨਹੀਂ ਹੋ ਰਿਹਾ ਸੀ। ਨਾਲ ਦੀ ਨਾਲ ਉਹਨੇ ਦੂਜਾ ਥੈਲਾ ਵੀ ਖੋਲ੍ਹ ਦਿੱਤਾ ਤੇ ਦੂਜੇ ਥੈਲੇ ਵਿੱਚੋਂ ਵੀ ਲੋਹੇ ਦੇ ਜੰਗ ਲੱਗੇ ਸਿੱਕੇ ਨਿਕਲੇ। ਉਹ ਨੌਜਵਾਨ ਪੂਰੀ ਤਰ੍ਹਾਂ ਸੋਚਾਂ ਵਿੱਚ ਪੈ ਗਿਆ, ਆਖਿਰ ਇਹ ਸਭ ਹੋ ਕੀ ਰਿਹਾ ਹੈ? ਉਸ ਫਕੀਰ ਨੇ ਤਾਂ ਮੈਨੂੰ ਹੋਰ ਹੀ ਕੁਝ ਕਿਹਾ ਸੀ। ਹੁਣ ਉਹਨੇ ਸੋਨੇ ਦੇ ਸਿੱਕਿਆਂ ਵਾਲਾ ਥੈਲਾ ਖੋਲ੍ਹਿਆ ਤਾਂ ਉਸ ਵਿੱਚੋਂ ਵੀ ਲੋਹੇ ਦੇ ਜੰਗ ਲੱਗੇ ਸਿੱਕੇ ਹੀ ਨਿਕਲੇ। ਇਹ ਦੇਖ ਕੇ ਉਸ ਨੌਜਵਾਨ ਨੂੰ ਬਹੁਤ ਗੁੱਸਾ ਆ ਗਿਆ। ਉਹਨੇ ਸੋਚਿਆ ਕਿ ਉਸ ਫਕੀਰ ਨੇ ਮੇਰੇ ਨਾਲ ਝੂਠ ਕਿਉਂ ਬੋਲਿਆ। ਉਹ ਨੌਜਵਾਨ ਸੋਚਾਂ ਵਿੱਚ ਹੀ ਡੁੱਬਿਆ ਸੀ ਕਿ ਉਹਦੀ ਨਜ਼ਰ ਥੈਲੇ ਵਿੱਚ ਪਈ ਇੱਕ ਚਿੱਠੀ ਤੇ ਪਈ। ਉਹਨੇ ਉਹ ਚਿੱਠੀ ਚੁੱਕੀ ਤਾਂ ਉਸ ਚਿੱਠੀ ਵਿੱਚ ਲਿਖਿਆ ਹੋਇਆ ਸੀ, ਇਹ ਸਾਰਾ ਨਾਟਕ ਕਿਸੇ ਇਮਾਨਦਾਰ ਵਿਅਕਤੀ ਦੀ ਖੋਜ ਕਰਨ ਲਈ ਰਚਿਆ ਗਿਆ ਹੈ ਤੇ ਮੈਂ ਇਸ ਰਾਜ ਦਾ ਰਾਜਾ ਹਾਂ।
ਮੇਰੀ ਕੋਈ ਸੰਤਾਨ ਨਹੀਂ ਹੈ, ਇਸੇ ਕਰਕੇ ਮੈਂ ਇਹ ਸਭ ਨਾਟਕ ਰਚਿਆ ਸੀ ਤਾਂ ਕਿ ਮੈਂ ਆਪਣੇ ਰਾਜ ਵਿੱਚੋਂ ਕਿਸੇ ਇੱਕ ਇਸ ਤਰ੍ਹਾਂ ਦੇ ਇਮਾਨਦਾਰ ਵਿਅਕਤੀ ਦੀ ਖੋਜ ਕਰ ਸਕਾਂ ਜੋ ਮੇਰੇ ਤੋਂ ਬਾਅਦ ਇਸ ਰਾਜ ਦਾ ਰਾਜਾ ਬਣ ਸਕੇ ਤੇ ਸਾਰਾ ਰਾਜ ਭਾਗ ਸੰਭਾਲ ਸਕੇ, ਤੇ ਇਸ ਰਾਜ ਦਾ ਸਾਰਾ ਭਾਰ ਉਹੀ ਸੰਭਾਲ ਸਕਦਾ ਹੈ ਜੋ ਪੂਰੀ ਤਰ੍ਹਾਂ ਇਮਾਨਦਾਰ ਹੋਵੇ, ਜਿਹਦੇ ਮਨ 'ਚ ਕਿਸੇ ਵੀ ਤਰ੍ਹਾਂ ਦਾ ਕੋਈ ਲਾਲਚ ਨਾ ਹੋਵੇ। ਇਹ ਸਭ ਪੜ੍ਹ ਕੇ ਉਹ ਨੌਜਵਾਨ ਜ਼ੋਰ ਦੀ ਚੀਕਾਂ ਮਾਰਨ ਲੱਗਾ। ਉਹ ਆਪਣਾ ਸਿਰ ਫੜ ਕੇ ਬੈਠ ਗਿਆ। ਹੁਣ ਉਹ ਨੌਜਵਾਨ ਜਾਣਦਾ ਸੀ ਕਿ ਜੇ ਉਹ ਆਪਣੇ ਮਨ ਦੇ ਵਿਚਾਰਾਂ ਤੇ ਕਾਬੂ ਕਰ ਲੈਂਦਾ ਤਾਂ ਉਸ ਦੀ ਪੂਰੀ ਜ਼ਿੰਦਗੀ ਸੰਵਰ ਜਾਣੀ ਸੀ, ਪਰ ਉਹ ਆਪਣੇ ਮਨ ਦੇ ਵਿਚਾਰਾਂ ਨੂੰ ਕਾਬੂ ਨਹੀਂ ਕਰ ਸਕਿਆ। ਦੋਸਤੋ, ਕਿਸੇ ਮਹਾਂਪੁਰਸ਼ ਨੇ ਕਿਹਾ ਕਿ ਮਨ ਹੀ ਸਭ ਕੁਝ ਹੈ। ਜੋ ਤੁਸੀਂ ਸੋਚਦੇ ਹੋ ਉਹ ਤੁਸੀਂ ਬਣ ਜਾਂਦੇ ਹੋ। ਤੁਹਾਡਾ ਕੋਈ ਦੁਸ਼ਮਣ ਵੀ ਤੁਹਾਡਾ ਇੰਨਾ ਨੁਕਸਾਨ ਨਹੀਂ ਕਰ ਸਕਦਾ ਜਿੰਨਾ ਤੁਹਾਡੇ ਮਨ ਦੇ ਬੇਕਾਬੂ ਵਿਚਾਰ ਤੁਹਾਡਾ ਨੁਕਸਾਨ ਕਰ ਸਕਦੇ ਨੇ। ਸਾਡੇ ਮਨ ਵਿੱਚ ਜੋ ਵਿਚਾਰ ਚੱਲਦੇ ਹਨ ਉਹੀ ਸਾਡੇ ਸ਼ਬਦ ਬਣਦੇ ਆ। ਸ਼ਬਦ ਸਾਡਾ ਕਰਮ ਬਣ ਜਾਂਦੇ ਆ। ਵਾਰ-ਵਾਰ ਇੱਕੋ ਕਰਮ ਕਰਨਾ ਸਾਡਾ ਸੁਭਾਅ ਬਣ ਜਾਂਦਾ ਹੈ ਤੇ ਸਾਡਾ ਸੁਭਾਅ ਸਾਡਾ ਚਰਿੱਤਰ ਬਣ ਜਾਂਦਾ ਹੈ। ਤੁਹਾਡਾ ਚਰਿੱਤਰ ਹੀ ਤੁਹਾਡੀ ਕਿਸਮਤ ਦਾ ਫੈਸਲਾ ਕਰਦਾ ਹੈ। ਸੋ ਦੋਸਤੋ, ਆਪਣੇ ਮਨ ਦੇ ਵਿਚਾਰਾਂ ਨੂੰ ਕਾਬੂ ਕਰਨਾ ਬਹੁਤ ਜ਼ਰੂਰੀ ਹੈ। ਕਮਜ਼ੋਰੀ ਹਮੇਸ਼ਾ ਛੋਟੇ ਵਿਚਾਰ ਤੋਂ ਪੈਦਾ ਹੁੰਦੀ ਹੈ। ਇਹ ਇੱਕ ਬੀਜ ਦੇ ਰੂਪ ਵਿੱਚ ਹੁੰਦੀ ਹੈ। ਜੇ ਇਹਨੂੰ ਸ਼ੁਰੂ 'ਚ ਹੀ ਨਸ਼ਟ ਨਾ ਕੀਤਾ ਜਾਵੇ ਤਾਂ ਇੱਕ ਛੋਟਾ ਜਿਹਾ ਵਿਚਾਰ ਇੱਕ ਵੱਡਾ ਦਰਖਤ ਬਣ ਜਾਂਦਾ ਹੈ ਜੋ ਸਾਡੀ ਸੋਚਣ ਸ਼ਕਤੀ ਨੂੰ ਪੂਰੀ ਤਰ੍ਹਾਂ ਤਬਾਹ ਕਰ ਦਿੰਦਾ ਹੈ। ਜਿਵੇਂ ਤੁਸੀਂ ਇਸ ਕਹਾਣੀ ਵਿੱਚ ਦੇਖਿਆ ਕਿ ਉਸ ਨੌਜਵਾਨ ਦਾ ਮਨ ਪੂਰੀ ਤਰ੍ਹਾਂ ਉਸ ਲੜਕੇ ਤੇ ਹਾਵੀ ਹੋ ਚੁੱਕਿਆ ਸੀ। ਉਹਦੀ ਸੋਚਣ ਸਮਝਣ ਦੀ ਸ਼ਕਤੀ ਪੂਰੀ ਤਰ੍ਹਾਂ ਤਬਾਹ ਹੋ ਚੁੱਕੀ ਸੀ। ਉਹਦੇ ਮਨ ਦੇ ਲਾਲਚ ਨੇ ਉਹਦੇ ਅੰਦਰ ਇੰਨੀ ਊਰਜਾ ਭਰ ਦਿੱਤੀ ਕਿ ਉਹ ਤਿੰਨੋਂ ਥੈਲੇ ਉਠਾ ਕੇ ਭੱਜ ਨਿਕਲਿਆ। ਸੋ ਦੋਸਤੋ, ਜਦੋਂ ਕੋਈ ਗਲਤ ਵਿਚਾਰ ਤੁਹਾਡੇ ਮਨ ਵਿੱਚ ਪੈਦਾ ਹੋਵੇ ਤਾਂ ਉਹਨੂੰ ਉਦੋਂ ਹੀ ਜੜ੍ਹ ਤੋਂ ਪੁੱਟ ਕੇ ਸੁੱਟ ਦੇਵੋ, ਨਹੀਂ ਤਾਂ ਉਹ ਇੱਕ ਵੱਡਾ ਦਰਖਤ ਬਣ ਜਾਵੇਗਾ ਤੇ ਤੁਹਾਨੂੰ ਕਿਸੇ ਨਾ ਕਿਸੇ ਗਲਤ ਰਸਤੇ ਵੱਲ ਧੱਕ ਹੀ ਦੇਵੇਗਾ। ਤੁਸੀਂ ਚਾਹ ਕੇ ਵੀ ਉਹਨੂੰ ਰੋਕ ਨਹੀਂ ਪਾਓਗੇ। ਹੁਣ ਤੁਹਾਡੇ ਮਨ ਵਿੱਚ ਸਵਾਲ ਉੱਠ ਰਿਹਾ ਹੋਵੇਗਾ ਕਿ ਅਸੀਂ ਆਪਣੇ ਮਨ ਦੇ ਵਿਚਾਰਾਂ ਨੂੰ ਕਾਬੂ ਕਰੀਏ ਕਿਵੇਂ? ਪਹਿਲੀ ਗੱਲ ਹੈ, ਸਹੀ ਇਰਾਦਾ ਵਿਕਸਿਤ ਕਰੋ। ਕਈ ਵਾਰੀ ਤੁਸੀਂ ਦੇਖਿਆ ਹੋਵੇਗਾ ਕਿ ਤੁਹਾਡੇ ਮਨ ਵਿੱਚ ਕੁਝ ਹੋਰ ਹੁੰਦਾ ਪਰ ਤੁਸੀਂ ਕਹਿੰਦੇ ਕੁਝ ਹੋਰ ਹੋ, ਕਿਉਂਕਿ ਜੋ ਤੁਹਾਡੇ ਮਨ ਦੇ ਅੰਦਰ ਵਸਿਆ ਹੈ ਉਹੀ ਤੁਹਾਡੇ ਮੂੰਹੋਂ ਬਾਹਰ ਨਿਕਲਦਾ ਹੈ। ਗਲਤੀ ਕਰਨ ਤੋਂ ਬਾਅਦ ਸਾਡਾ ਦਿਮਾਗ ਕੰਮ ਕਰਨਾ ਸ਼ੁਰੂ ਕਰਦਾ ਹੈ। ਦੋਸਤੋ, ਜਦੋਂ ਵੀ ਤੁਸੀਂ ਕੋਈ ਕੰਮ ਕਰਨ ਜਾ ਰਹੇ ਹੁੰਦੇ ਹੋ ਤਾਂ ਇਹ ਜ਼ਰੂਰ ਸੋਚਿਓ ਕਿ ਜੋ ਵੀ ਤੁਸੀਂ ਕਰਨ ਜਾ ਰਹੇ ਹੋ ਇਹਦੇ ਪਿੱਛੇ ਤੁਹਾਡਾ ਇਰਾਦਾ ਕੀ ਹੈ। ਕੀ ਮੈਂ ਕਿਸੇ ਨੂੰ ਦੁੱਖ ਪਹੁੰਚਾਉਣ ਜਾ ਰਿਹਾ ਹਾਂ, ਜਾਂ ਮੈਂ ਕਿਸੇ ਨੂੰ ਨੀਚਾ ਦਿਖਾਉਣ ਜਾ ਰਿਹਾ ਹਾਂ, ਜਾਂ ਫਿਰ ਮੈਂ ਆਪਣੇ ਆਪ ਨੂੰ ਉੱਪਰ ਚੁੱਕਣਾ ਹੈ? ਆਪਣੇ ਆਪ ਨੂੰ ਇਹ ਸਵਾਲ ਜ਼ਰੂਰ ਕਰਿਓ। ਦੋਸਤੋ, ਯਾਦ ਰੱਖਿਓ, ਤੁਹਾਨੂੰ ਹਮੇਸ਼ਾ ਚੰਗਾ ਹੀ ਸੋਚਣਾ ਪਵੇਗਾ। ਤੁਹਾਡੇ ਇਰਾਦੇ ਚੰਗੇ ਹੋਣੇ ਚਾਹੀਦੇ ਨੇ, ਤਾਂ ਹੀ ਤੁਸੀਂ ਦੁੱਖ ਤੇ ਤਕਲੀਫਾਂ ਤੋਂ ਬਚ ਸਕਦੇ ਹੋ। ਦੋਸਤੋ, ਜਿਹੜਾ ਆਪਣੇ ਆਪ ਨੂੰ ਵੇਖਦਾ ਹੈ, ਆਪਣੇ ਅੰਦਰ ਝਾਤੀ ਮਾਰਦਾ ਹੈ, ਉਹੀ ਸਭ ਤੋਂ ਵੱਡਾ ਤਪਸਵੀ ਹੈ। ਦੋਸਤੋ, ਉਮੀਦ ਹੈ ਤੁਸੀਂ ਅੱਜ ਦੀ ਇਸ ਵੀਡੀਓ ਤੋਂ ਜ਼ਰੂਰ ਕੁਝ ਸਿੱਖਿਆ ਹੋਵੇਗਾ। ਕਮੈਂਟ ਕਰਕੇ ਜ਼ਰੂਰ ਦੱਸਿਓ। ਜੇ ਤੁਹਾਨੂੰ ਇਹ ਕਹਾਣੀ ਪਸੰਦ ਆਈ ਤਾਂ ਲਾਈਕ ਤੇ ਸ਼ੇਅਰ ਜ਼ਰੂਰ ਕਰਿਓ। ਇਸ ਤਰ੍ਹਾਂ ਦੀਆਂ ਹੋਰ ਕਹਾਣੀਆਂ ਲਈ ਸਬਸਕ੍ਰਾਈਬ ਕਰ ਲਓ ਸਾਡਾ ਚੈਨਲ Storyteller Punjab.